ਪਾਠ 12, ਮੇਰੀ ਮਾਂ ਦੀ ਮਿੱਠੀ ਲੋਰੀ। ਬੱਚਿਓ, ਕੱਲ ਮਦਰਸ ਡੇ ਭਾਵ ਮਾਂ ਦਿਵਸ ਹੈ। ਇਸ ਲਈ ਤੁਸੀਂ ਸਭ ਨੇ ਆਪਣੇ ਆਪਣੇ ਮੰਮੀ ਨੂੰ ਇਸ ਦਿਵਸ ਤੇ ਸ਼ੁਭ ਕਾਮਨਾਵਾਂ ਦੇਣੀਆਂ ਹਨ। ਮੈਡਮ ਜੀ, ਮਾਂ ਦਿਵਸ ਕਿਉਂ ਮਨਾਇਆ ਜਾਂਦਾ ਹੈ? ਤੁਹਾਨੂੰ ਪਤਾ ਹੈ, ਬੱਚੇ ਦੇ ਜੀਵਨ ਵਿੱਚ ਮਾਂ ਦਾ ਬਹੁਤ ਵਿਸ਼ੇਸ਼ ਸਥਾਨ ਹੁੰਦਾ ਹੈ। ਇਸੇ ਲਈ ਉਸ ਪ੍ਰਤੀ ਸਨਮਾਨ ਪ੍ਰਗਟ ਕਰਨ ਲਈ ਇਹ ਦਿਨ ਮਨਾਇਆ ਜਾਂਦਾ ਹੈ। ਹਾਂ ਜੀ ਮੈਡਮ ਜੀ, ਸੱਚਮੁੱਚ ਮਾਂ ਤਾਂ ਬੱਚੇ ਲਈ ਬਹੁਤ ਮਹੱਤਵਪੂਰਨ ਹੁੰਦੀ ਹੈ। ਬਿਲਕੁਲ ਠੀਕ ਰਮਨ। ਮਾਂ ਦੇ ਪਿਆਰ ਨੂੰ ਦਰਸਾਉਂਦੀ ਕਵਿਤਾ ਅੱਜ ਅਸੀਂ ਪੜਾਂਗੇ, ਮੇਰੀ ਮਾਂ ਦੀ ਮਿੱਠੀ ਲੋਰੀ। ਮਿੱਠੇ ਗੰਨੇ ਦੀ ਮਿੱਠੀ ਪੋਰੀ, ਮੇਰੀ ਮਾਂ ਦੀ ਮਿੱਠੀ ਲੋਰੀ। ਨਿੱਕੇ ਨਿੱਕੇ ਗੀਤ ਸੁਣਾਉਂਦੀ, ਨਾਲ ਥਪਕੀਆਂ ਜਦੋਂ ਸਵਾਉਂਦੀ। ਢਾਡੀ ਮਿੱਠੀ ਨੀਂਦ ਹੈ ਆਉਂਦੀ, ਸੁਪਨੇ ਵਿੱਚ ਵੀ ਮਾਂ ਹੈ ਗਾਉਂਦੀ। ਕੱਚੇ ਧਾਗੇ ਦੀ ਜਿਉਂ ਡੋਰੀ, ਮੇਰੀ ਮਾਂ ਦੀ ਮਿੱਠੀ ਲੋਰੀ। ਜੇ ਰੋਵਾਂ ਮੈਂ ਤਾਂ ਮਾਂ ਵੀ ਰੋਵੇ, ਅੱਖਾਂ ਦੇ ਫਿਰ ਹੰਝੂ ਧੋਵੇ। ਔਕੜ ਵੇਲੇ ਕੋਲ ਖਲੋਵੇ, ਮਾਖੀ ਉਹਦੇ ਮੁਖ ਚੋਂ ਚੋਵੇ। ਮੇਰੇ ਕਾਲਾ ਟਿੱਕਾ ਲਾਵੇ ਚੋਰੀ, ਮੇਰੀ ਮਾਂ ਦੀ ਮਿੱਠੀ ਲੋਰੀ। ਜਦੋਂ ਸਕੂਲੋਂ ਪੜ੍ਹ ਕੇ ਆਵਾਂ, ਬਸਤਾ ਮਾਂ ਨੂੰ ਲਿਆ ਫੜਾਵਾਂ। ਪੜ੍ਹਿਆ ਲਿਖਿਆ ਸਭ ਦਿਖਾਵਾਂ, ਹੱਥ ਮੂੰਹ ਧੋ ਕੇ ਰੋਟੀ ਖਾਵਾਂ। ਮਾਂ ਖੀਰ ਖਵਾਉਂਦੀ ਗੋਰੀ ਗੋਰੀ, ਮੇਰੀ ਮਾਂ ਦੀ ਮਿੱਠੀ ਲੋਰੀ।